ਪੂਰੋ ਪੂਰਾ ਆਪੇ ਗਿਆਨ ਧਿਆਨ ਗੁਰ ਸੂਰਾ। ਕਾਲ ਜਾਲ ਜਮ ਜੋਹੇ ਨ ਸਕੇ, ਸਾਚੇ ਸੋ ਲਿਵ ਲਾਈ ਹੈ। ਆਪੇ ਪੁਰਖ ਆਪ ਹੀ ਨਾਰੀ, ਆਪੇ ਪਾਸਾ ਆਪੇ ਸਾਰੀ। ਆਪੇ ਪਿੜ ਬਾਦੀ ਜਗ ਖੇਲੇ, ਆਪੇ ਕੀਮਤ ਪਾਈ ਹੈ। ਆਪੇ ਭਵਰ ਫੁੱਲ ਫਲ ਤਰਵਰ, ਆਪੇ ਜਲ ਥਲ ਸਾਗਰ ਸਰਵਰ। ਆਪੇ ਮਛ ਕਛ ਕਰਨੀ ਕਰ, ਤੇਰਾ ਰੂਪ ਨ ਲਖਣਾ ਜਾਈ ਹੈ। ਆਪੇ ਦਿਨਸ ਆਪ ਹੀ ਰੈਣੀ, ਆਪ ਪਤੀਜੇ ਗੁਰ ਕੀ ਬੈਣੀ। ਆਦ ਜੁਗਾਦ ਅਨਾਹਦ ਅਨਦਿਨ, ਘਟ ਘਟ ਸ਼ਬਦ ਰਸਾਈ ਹੈ। ਆਪੇ ਰਤਨ ਅਨੂਪ ਅਮੁੱਲ, ਆਪੇ ਪਰਖੇ ਪੂਰਾ ਤੋਲੋ। ਆਪੇ ਕਿਸ ਹੀ ਕਸ ਬਖਸ਼ੈ, ਆਪੇ ਦੇ ਲੈ ਪਾਈ ਹੈ। ਆਪੇ ਤਨਖ ਆਪੇ ਸਰਬਾਣਾ, ਆਪੇ ਸੁਗੜ ਸਰੂਪ ਸਿਆਣਾ। ਕਹਿਤਾ ਬਕਤਾ ਸੁਣਤਾ ਸੋਈ, ਆਪੇ ਬਣਤ ਬਣਾਈ ਹੈ। ਪੌਣ ਗੁਰੂ ਪਾਣੀ ਪਿਤ ਜਾਤਾ, ਉਦਰ ਸੰਜੋਗੀ ਧਰਤੀ ਮਾਤਾ। ਰੈਣ ਦਿਨਸ ਦੋਇ ਦਾਈ ਦਾਇਆ, ਜਗ ਖੇਲੇ ਖੇਲਾਈ ਏ। ਆਪੇ ਮਛਲੀ ਆਪੇ ਜਲਾ, ਆਪੇ ਬ੍ਰਹਮ ਆਪੇ ਰਖਵਾਲਾ। ਸਰਬ ਜੀਆਂ ਜਗ ਜੋਤ ਸਮਾਈ, ਜੈਸੀ
ਇਹ ਉਹ ਕਰੀਰ ਆ ਜਦੋਂ ਗੁਰੂ ਅਮਰਦਾਸ ਜੀ ਖਡੂਰ ਸਾਹਿਬ ਤੋਂ ਗਾਗਰ ਪਾਣੀ ਦੀ ਜਲ ਦੀ ਲੈ ਕੇ ਆਉਂਦੇ ਸੀ, ਇਸ ਕਰੀਰ ਦੇ ਲਾਗੇ ਜਲ ਦੀ ਗਾਗਰ ਰੱਖਦੇ ਸੀ, ਇਹਨੂੰ ਦਮਦਮਾ ਸਾਹਿਬ ਕਿਹਾ ਗਿਆ। ਇਹ ਦਮਦਮਾ ਸਾਹਿਬ ਗੁਰਦੁਆਰਾ, ਇਹ ਉਹ ਕਰੀਰ ਆ।
ਵੀਡੀਓ ਪਾ ਦਿੰਦੇ ਆ, ਵੀਡੀਓ ਬਣਾਈ।
ਗਰਮੀ ਬੜਾ ਮੰਦਾ ਹਾਲ ਹੀ। ਹਨੇਰੇ ਚ ਵੇਖ ਲੈਂਦਾ ਚੱਲ।
ਦਮਦਮਾ ਸਾਹਿਬ ਗੁਰਦੁਆਰਾ ਦਮਦਮਾ ਸਾਹਿਬ। ਦਮਦਮਾ ਸਾਹਿਬ ਗੁਰਦੁਆਰਾ ਖਡੂਰ ਸਾਹਿਬ ਨੂੰ ਜਾਏ, ਗੋਇੰਦਵਾਲ ਸਾਹਿਬ ਨੂੰ ਰਸਤੇ 'ਚ ਆਉਂਦਾ।